ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਕੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸਤਿਗੁਰੂ ਮਹਾਰਾਜ ਦੀ ਕਿਰਪਾ ਵਰਤਦੀ ਹੈ। ਸੋ ਕਲਯੁਗ ਦੇ ਵਿੱਚ ਖਾਲਸਾ ਜੀ ਇਹ ਮਹਾਰਾਜ ਦੀ ਮਹਿਮਾ ਹੀ ਹੈ, ਜਿਹੜਾ ਕੋਈ ਸਰਵਣ ਕਰਦਾ ਹੈ ਕੰਨਾਂ ਦੇ ਨਾਲ ਤੇ ਰਸਨਾ ਦੇ ਨਾਲ ਗਾਉਂਦਾ ਹੈ, ਸੋ ਚਿੱਤ ਜੋੜ ਕੇ ਸਤਿਗੁਰਾਂ ਦੀ ਮਹਿਮਾ ਸੁਣਦਾ ਹੈ, ਉਹਦੀ ਕਲਿਆਣ ਹੁੰਦੀ ਹੈ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਇਹ ਗੁਰੂ ਕੀ ਬਾਣੀ ਖਾਲਸਾ ਜੀ, ਜਿਹੜਾ ਕੋਈ ਮਹਾਰਾਜ ਜੀਆਂ ਦਾ ਬਚਨ ਮੰਨਦਾ ਹੈ, ਸੰਤਾਂ ਮਹਾਂਪੁਰਸ਼ਾਂ ਦਾ ਬਚਨ ਕਮਾਉਂਦਾ ਹੈ, ਉਹ ਗੁਰੂ ਦੀ ਕਿਰਪਾ ਨਾਲ ਉਹ ਖਾਲਸਾ ਜੀ ਭਵਜਲ ਸਾਗਰ ਤੋਂ ਤਰ ਜਾਂਦਾ ਹੈ, ਉਹਦੇ ਸਾਰੇ ਪਾਪ ਸਭ ਕੁਝ ਖਤਮ ਹੋ ਜਾਂਦਾ ਹੈ। ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸਤਿਗੁਰੂ ਕਹਿੰਦੇ ਆ ਨਾ, ਜਿਹੜੇ ਭਾਈ ਹੁਕਮ ਮੰਨਦੇ ਹਨ ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਭ ਕੁਝ ਪ੍ਰਾਪਤ ਹੋ ਜਾਂਦਾ। ਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ ਆ ਨਾ, ਹੁਕਮੀ ਉੱਤਮ ਨੀਚ, ਜਿਹੜੇ ਖਾਲਸਾ ਜੀ ਬ੍ਰਹਮ ਬੇਤੇ ਤਤ ਬੇਤੇ ਗਿਆਨੀਆਂ ਦਾ ਹੁਕਮ ਮੰਨਦੇ ਆ, ਗੁਰੂ ਕਾ ਹੁਕਮ ਮੰਨਦੇ ਆ, ਗੁਰੂ ਕੀ ਸੰਗਤ ਦਾ ਹੁਕਮ ਮੰਨਦੇ ਆ, ਪਰਮ ਪੂਜੀਆ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀਆਂ ਦਾ ਹੁਕਮ ਮੰਨਦੇ ਹਨ। ਮਹਾਰਾਜ ਕਹਿੰਦੇ ਉਹ ਨੀਚ ਵੀ ਹੋਣ ਨਾ ਤਾਂ ਵੀ ਹੁਕਮ ਮੰਨ ਕੇ ਖਾਲਸਾ ਜੀ ਉੱਤਮ ਬਣ ਜਾਂਦੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਾਣੀ ਅੰਦਰ ਵੀ ਬਚਨ ਕਰਦੇ ਕਿ ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਜਿਨ੍ਹਾਂ ਨੇ ਖਾਲਸਾ ਜੀ ਨੀਵੀਂ ਜਾਤ ਵਿੱਚ ਪਰਮੇਸ਼ਰ ਨੂੰ ਜਪਿਆ ਹੈ, ਉਹਦੇ ਨਾਮ ਦੇ ਹੁਕਮ ਨੂੰ ਕਮਾਉਣਾ ਕੀਤਾ ਹੈ, ਉਹ ਉੱਚੀ ਪਦਵੀ ਨੂੰ ਖਾਲਸਾ ਜੀ ਪ੍ਰਾਪਤ ਹੋ ਜਾਂਦੇ ਆ। ਪੁੱਛੋ ਬਿਦਰ ਦਾਸੀ ਸੁਤੈ ਕਿਸ਼ਨ ਉਤਰਿਆ ਘਰ ਜਿਸ ਆਏ। ਇਹ ਖਾਲਸਾ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਹੈ। ਇਹ ਬਾਣੀ ਵਿੱਚੋਂ ਹੀ ਸਾਨੂੰ ਸੋਝੀ ਪ੍ਰਾਪਤ ਹੁੰਦੀ ਆ। ਸਤਿਗੁਰ ਕਹਿੰਦੇ ਨੇ ਨਾ ਕਿ ਹੁਕਮੀ ਉੱਤਮ ਨੀਚ, ਜਿਹੜਾ ਗੁਰੂ ਕਾ ਹੁਕਮ ਕਮਾ ਲੈਂਦਾ ਹੈ, ਆਪਣੇ ਸਤਿਗੁਰਾਂ ਦਾ ਹੁਕਮ ਕਮਾਉਂਦਾ ਹੈ ਨਾ, ਉਹ ਖਾਲਸਾ ਜੀ ਨੀਚ ਵੀ ਹੋਵੇ ਭਾਵੇਂ ਉਹ ਉੱਤਮ ਪਦਵੀ ਨੂੰ ਪ੍ਰਾਪਤ ਹੋ ਜਾਂਦਾ। ਜਿਵੇਂ ਖਾਲਸਾ ਜੀ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਸਰੇ ਨਾਨਕ ਸਤਿਗੁਰੂ ਜੀ ਪਾਵਨ ਪਵਿੱਤਰ ਧਰਤੀ ਸ੍ਰੀ ਖਡੂਰ ਸਾਹਿਬ ਜੀ ਦੀ ਧਰਤੀ ਉੱਤੇ ਬਿਰਾਜਮਾਨ ਸਨ। ਸਤਿਗੁਰੂ ਮਹਾਰਾਜ ਜੀਆਂ ਦੇ ਖਾਲਸਾ ਜੀ ਲੰਗਰ ਵਿੱਚ ਮਾਤਾ ਜੀ ਮਾਤਾ ਖੀਵੀ ਜੀ ਮਹਾਰਾਜ ਜੀਆਂ ਦੇ ਮਹਿਲ ਖਾਲਸਾ ਜੀ ਅੱਜ ਵੀ ਉਹ ਲੰਗਰ ਜਿਹੜਾ ਹੈ ਨਾ, ਜੇ ਕਿਤੇ ਕੁਛ ਨੇ ਛਕਿਆ ਹੋਵੇ, ਸ਼ਾਇਦ ਪਤਾ ਹੋਵੇ ਤੁਹਾਨੂੰ, ਖਡੂਰ ਸਾਹਿਬ ਦੇ ਪਰਲੇ ਪਾਸੇ ਖਾਲਸਾ ਜੀ ਇੱਥੇ ਮਹਾਰਾਜ ਜੀਆਂ ਨੇ ਸਾਰਾ ਇਤਿਹਾਸ ਵੀ ਲਿਖਣਾ ਕੀਤਾ ਹੈ। ਭਾਈ ਬਾਲੇ ਜੀ ਕੋਲੋਂ ਸੁਣਨਾ ਕੀਤਾ ਸੀ ਤੇ ਪੈੜੇ ਮੌਖੇ ਕੋਲੋਂ ਖਾਲਸਾ ਜੀ ਲਿਖਵਾਉਣਾ ਕੀਤਾ ਸੀ। ਉੱਥੇ ਸਰੋਵਰ ਹੈ, ਉਹਦੇ ਨਾਲ ਹੀ ਮਹਾਰਾਜ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਮਾਤਾ ਖੀਵੀ ਜੀ ਦਾ ਲੰਗਰ ਹੈ, ਜਿਹਦੇ ਪ੍ਰਥਾਏ ਬਾਣੀ ਵਿੱਚ ਬਚਨ ਹੈ ਕਿ ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਇਹ ਬਚਨ ਆਉਂਦੇ ਨੇ ਖਾਲਸਾ ਜੀ। ਉਥੇ ਨਾ ਇੱਕ ਗੁਰਮੁਖ ਰਹਿੰਦਾ ਸੀ ਕੋਈ ਖਾਲਸਾ ਜੀ, ਬਨਾਉਟੀ ਸਿੱਖ, ਜਿਹੜਾ ਗੁਰੂ ਕਾ ਹੁਕਮ ਨਹੀਂ ਸੀ ਮੰਨਦਾ। ਬਨਾਉਟੀ ਸਿੱਖ ਰਹਿੰਦਾ ਸੀ ਤੇ ਮਹਾਰਾਜ ਦੇ ਚਰਨਾਂ ਵਿੱਚ ਆ ਗਿਆ ਤੇ ਸਤਿਗੁਰਾਂ ਦੀ ਸੰਗਤ ਵਿੱਚ ਖਾਲਸਾ ਜੀ ਖੀਰ ਜਿਹੜੀ ਸੀ ਉਹ ਨਿਤਾਪਰਤ ਵਰਤਦੀ ਸੀ ਘਿਓ ਦੀ, ਤੇ ਦੂਰੋਂ ਦੂਰੋਂ ਸੰਗਤਾਂ ਛਕਣ ਆਉਂਦੀਆਂ ਸਨ। ਐਸੀ ਆਨੰਦ ਵਾਲੀ ਸੀ, ਰਸ ਸੀ ਉਹਦੇ ਵਿੱਚ। ਤੇ ਇਹ ਵੀ ਖਾਲਸਾ ਜੀ ਇਹਨੇ ਬਾਟੇ ਭਰ ਕੇ ਤੇ ਖੀਰ ਛਕ ਲੈਣੀ, ਛਕ ਕੇ ਤੇ ਸੌਂ ਜਾਣਾ। ਇੱਦਾਂ ਕਰਦਿਆਂ ਕੁਝ ਸਮਾਂ ਬੀਤਿਆ ਤੇ ਸਿੰਘਾਂ ਨੇ ਜਾ ਕੇ ਖਾਲਸਾ ਜੀ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਕੋਲ ਬੇਨਤੀ ਕੀਤੀ ਕਿ ਬਾਬਾ ਜੀ ਇੱਕ ਆਹ ਸਿੱਖ ਹੈ ਤੇ ਇਹ ਖੀਰ ਦੇ ਬਾਟੇ ਛਕ ਕੇ ਤੇ ਅੰਦਰ ਜਾ ਕੇ ਸੌਂ ਜਾਂਦਾ ਹੈ, ਨਾ ਮਹਾਰਾਜ ਜੀ ਬਾਣੀ ਪੜ੍ਹਦਾ, ਨਾ ਕੀਰਤਨ ਵਿੱਚ ਆਉਂਦਾ, ਨਾ ਅੰਮ੍ਰਿਤ ਵੇਲੇ ਉੱਠਦਾ, ਨਾ ਕੋਈ ਸੇਵਾ ਲੰਗਰ ਵਿੱਚ ਕਰਦਾ, ਤੇ ਤੁਸੀਂ ਵੱਡੇ ਹੋ, ਤੁਸੀਂ ਬੇਨਤੀ ਕਰੋ। ਕਹਿੰਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਬਾਬਾ ਬੁੱਢਾ ਸਾਹਿਬ ਜੀ ਨੇ ਉਹ ਸਿੱਖ ਨੂੰ ਜਾ ਕੇ ਕਿਹਾ ਵੀ ਭਾਈ ਸਿੱਖਾ, ਗੁਰੂ ਕੀ ਸੇਵਾ ਕਰਿਆ ਕਰ, ਗੁਰੂ ਕੇ ਘਰ ਰਹਿਣਾ, ਗੁਰੂ ਕਾ ਬਚਨ ਮੰਨਿਆ ਕਰ, ਸੇਵਾ ਕਰਨੀ, ਸਿਮਰਨ ਕਰਨਾ, ਭਜਨ ਕਰਨਾ, ਇਹ ਗੁਰੂ ਮਹਾਰਾਜ ਨੇ ਹੁਕਮ ਕੀਤਾ ਹੋਇਆ ਹੈ, ਤੂੰ ਕੋਈ ਸੇਵਾ ਕਰਿਆ ਕਰ। ਹੁਣ ਖਾਲਸਾ ਜੀ ਸਾਰਿਆਂ ਨੂੰ ਪਤਾ ਕਿ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਸਨ ਉਹ ਰੰਧਾਵੇ ਜੱਟ ਸਨ, ਤੇ ਜੱਟਾਂ ਦਾ ਸੁਭਾਅ ਖਾਲਸਾ ਜੀ ਉਹਨਾਂ ਨੇ ਜਿਹੜੇ ਹਿਸਾਬ 'ਚ ਕਿਹਾ ਤੇ ਉਸੇ ਹਿਸਾਬ ਨਾਲ ਉਹਨੇ ਅੱਗੋਂ ਉੱਤਰ ਦਿੱਤਾ ਕਿ ਜਾ ਚਲਿਆ ਜਾ ਜੱਟਾ, ਵੀ ਅਸੀਂ ਜੱਟਾਂ ਦੀ ਗੱਲ ਸੁਣਨ ਨਹੀਂ ਆਏ, ਅਸੀਂ ਸਤਿਗੁਰਾਂ ਦੇ ਬੋਲ ਸੁਣਾਂਗੇ। ਐਵੇਂ ਹੀ ਖਾਲਸਾ ਜੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਲਿਖਦੇ ਨੇ ਵੀ ਉਹਨੇ ਕਹਿਣਾ ਕੀਤਾ ਕਿ ਅਸੀਂ ਜੱਟਾਂ ਦੀਆਂ ਗੱਲਾਂ ਸੁਣਨ ਨਹੀਂ ਆਏ, ਅਸੀਂ ਗੁਰੂ ਕੇ ਬਚਨ ਮੰਨਾਂਗੇ, ਗੁਰੂ ਸਾਨੂੰ ਕਹਿ ਦੇਗਾ ਤੇ ਸੇਵਾ ਕਰਾਂਗੇ। ਸਤਿਗੁਰੂ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਬੁੱਢਾ ਸਾਹਿਬ ਜੀ ਨੇ ਕੋਈ ਬਚਨ ਨਹੀਂ ਕੀਤਾ। ਤੇ ਖਾਲਸਾ ਜੀ ਇੱਕ ਦਿਨ ਕੀ ਹੁੰਦਾ ਕਿ ਉਹ ਜਿਹੜਾ ਜਿਹੜਾ ਸੇਵਾ ਨਹੀਂ ਕਰਦਾ, ਖੀਰ ਖਾ ਕੇ ਸੁੱਤਾ ਰਹਿੰਦਾ ਸੀ, ਇੱਕ ਦਿਨ ਮਹਾਰਾਜ ਜੀਆਂ ਦਾ ਜਿਹੜਾ ਆਸਣ ਸੀ ਖਾਲਸਾ ਜੀ, ਉਹ ਜਿਹੜੇ ਕਮਰੇ ਵਿੱਚ ਉਹ ਸੌਂਦਾ ਸੀ, ਜਿਹੜਾ ਉਹ ਕਮਰਾ ਬਣਿਆ ਹੋਇਆ ਸੀ ਸੰਗਤਾਂ ਦੇ ਰਹਿਣ ਵਾਸਤੇ, ਸਰਾਂ ਬਣੀ ਸੀ, ਉਸੇ ਸਤਿਗੁਰੂ ਜੀਆਂ ਦਾ ਆਸਣ ਲੱਗ ਗਿਆ। ਤੇ ਹੁਣ ਅੰਦਰੋਂ ਨਿਕਲਿਆ, ਜਦੋਂ ਅੱਖਾਂ ਮਲਦਾ ਤੇ ਬਾਹਰ ਸਤਿਗੁਰੂ ਜੀਆਂ ਦੇ ਦੀਦਾਰ ਕੀਤੇ ਤੇ ਮਹਾਰਾਜ ਦੇ ਮੱਥਾ ਟੇਕਣਾ ਪਿਆ। ਤੇ ਸਤਿਗੁਰਾਂ ਨੇ ਪੁੱਛਿਆ ਵੀ ਸਿੰਘਾ ਤੂੰ ਕਿੱਥੋਂ ਆਇਆ, ਵੀ ਸਿੱਖਾ ਕਿੱਥੇ ਰਹਿਣਾ, ਕੀ ਸੇਵਾ ਕਰਦਾ? ਤੇ ਕਹਿੰਦਾ ਮਹਾਰਾਜ ਜੀ ਮੈਨੂੰ ਤਾਂ ਛੇ ਮਹੀਨੇ ਹੋ ਗਏ ਤੁਹਾਡੇ ਚਰਨਾਂ ਵਿੱਚ ਆਇਆਂ ਨੂੰ। ਤੇ ਸਤਿਗੁਰ ਪੁੱਛਦੇ ਕੀ ਸੇਵਾ ਕਰਦਾ ਹੁੰਨਾ? ਕਹਿੰਦਾ ਮਹਾਰਾਜ ਜੀ ਤੁਸੀਂ ਮੈਨੂੰ ਅਜੇ ਸੇਵਾ ਲਾਈ ਕੋਈ ਨਹੀਂ, ਤੇ ਆਸੇ ਤੁਹਾਡੇ ਸਿੱਖ ਕਹਿੰਦੇ ਸੀ ਤੇ ਮੈਂ ਨਹੀਂ ਇਹਨਾਂ ਦਾ ਬਚਨ ਮੰਨਿਆ, ਮੈਂ ਤਾਂ ਤੁਹਾਡਾ ਹੀ ਬਚਨ ਮੰਨੂਗਾ, ਤੁਸੀਂ ਕੋਈ ਸੇਵਾ ਲਾਓ। ਸਤਿਗੁਰਾਂ ਨੇ ਬਿਰਤੀ ਨਾਲ ਚੈੱਕ ਕੀਤਾ ਤੇ ਖਾਲਸਾ ਜੀ ਅੱਠ ਪਹਿਰਾਂ ਦੀ ਸਾਰੀ ਉਮਰ ਬਾਕੀ ਸੀ। ਅੱਠ ਪਹਿਰ ਭਾਵ ਇੱਕੋ ਹੀ ਦਿਨ, ਅੱਠਾਂ ਪਹਿਰਾਂ ਦੀ ਖਾਲਸਾ ਜੀ ਜਿਹੜੀ ਉਮਰ ਬਾਕੀ ਸੀ। ਤੇ ਮਹਾਰਾਜ ਕਹਿੰਦੇ ਭਾਈ ਤੇਰੇ ਕੋਲ ਕੀ ਅੱਠਾਂ ਪਹਿਰਾਂ ਦੇ ਵਿੱਚ ਸੇਵਾ ਕਰਵਾਈਏ, ਤੇ ਤੂੰ ਫਿਰ ਸਾਡਾ ਬਚਨ ਮੰਨ ਲੈ। ਸਤਿਗੁਰ ਕਹਿਣ ਲੱਗੇ ਵੀ ਭਾਈ ਜੰਗਲ ਨੂੰ ਚਲਾ ਜਾ ਤੇ ਚਿਖਾ ਤਿਆਰ ਕਰਕੇ ਤੇ ਉਹ ਚਿਖਾ ਦੇ ਵਿੱਚ ਸੜ ਮਾਰ, ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾ ਕਰਨਗੇ, ਤੈਨੂੰ ਭਵਜਲ ਤੋਂ ਪਾਰ ਕਰ ਦੇਣਗੇ। ਸਾਡਾ ਬਚਨ ਕਮਾਲਾ। ਗੁਰੂ ਕੇ ਗੁਰੂ ਨੇ ਹੁਕਮ ਕੀਤਾ ਖਾਲਸਾ ਜੀ, ਸਿੱਖ ਦਾ ਮਤਲਬ ਹੈ ਹੁਕਮ ਨੂੰ ਮੰਨਣਾ।
ਹੁਕਮ ਨੂੰ ਟਾਲਣਾ ਨਹੀਂ। ਸਿੱਖ ਦਾ ਕੰਮ ਹੈ ਗੁਰੂ ਹੁਕਮ ਕਰੇ ਉਹਦਾ ਉਹਦੀ ਪਾਲਣਾ ਕਰਨੀ। ਸੋ ਖਾਲਸਾ ਜੀ ਇਹਨੇ ਐਵੇਂ ਹੀ ਕੀਤਾ। ਇਹ ਜਾ ਕੇ ਨਾ ਜਦੋਂ ਉੱਥੇ ਪਹੁੰਚਿਆ, ਕਹਿਣ ਲੱਗੇ ਉਹ ਗੁਰਬਾਕ ਕਹੈ ਜਿਮ ਟਹਿਲ ਕਰੋ ਤਿਸ ਭਾਤ ਭਲੇ ਤਿਮ। ਇਹ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਲਿਖਣਾ ਕਰਦੇ। ਇਹ ਖਾਲਸਾ ਜੀ ਜੰਗਲ ਵਿੱਚ ਚਲਾ ਗਿਆ ਤੇ ਉੱਥੇ ਚਿਖਾ ਤਿਆਰ ਕਰ ਲਈ ਤੇ ਚਿਖਾ ਬਣਾ ਕੇ ਅੱਗ ਲਾ ਲਈ ਤੇ ਹੁਣ ਆਸੇ-ਪਾਸੇ ਘੁੰਮੀ ਜਾਂਦਾ ਤੇ ਸੋਚੀ ਜਾਂਦਾ ਕਿ ਇਹ ਸਿੱਖਾਂ ਨੇ ਮੇਰੇ ਨਾਲ ਈਰਖਾ ਕੀਤੀ ਹੈ, ਮੈਂ ਖੀਰ ਜੂ ਖਾਂਦਾ ਸਾਂ ਤੇ ਸੇਵਾ ਕੋਈ ਨਹੀਂ ਸੀ ਕਰਦਾ ਤੇ ਮੇਰੀ ਸ਼ਿਕਾਇਤ ਗੁਰੂ ਸਾਹਿਬ ਨੂੰ ਕੀਤੀ ਹੈ ਤੇ ਗੁਰੂ ਸਾਹਿਬ ਕੋਲੋਂ ਇਹ ਮੇਰੇ ਨੂੰ ਬਚਨ ਜਿਹੜਾ ਕਰੜਾ ਬਚਨ ਹੈ ਮੈਨੂੰ ਕਢਾ ਦਿੱਤਾ ਵੀ ਹੁਣ ਚਿਖਾ ਦੇ ਵਿੱਚ ਕੌਣ ਮਰੇ। ਮਨ ਵਿੱਚ ਖਾਲਸਾ ਜੀ ਸਿਦਕ ਭਰੋਸਾ ਨਹੀਂ ਸੀ, ਜਿਵੇਂ ਸਾਨੂੰ ਨਹੀਂ ਹੈ। ਅਸੀਂ ਸਤਿਗੁਰਾਂ ਦੇ ਦਰ ਤੇ ਸੇਵਾ ਕਰਦੇ ਹਾਂ, ਅਰਦਾਸਾਂ ਕਰਾਉਂਦੇ ਹਾਂ, ਬੇਨਤੀਆਂ ਕਰਦੇ ਹਾਂ, ਕਈ ਕੁਛ ਕਰਦੇ ਹਾਂ, ਪਾਠ ਜਾਪ ਕਰਾਉਂਦੇ ਹਾਂ, ਪਰ ਸਾਨੂੰ ਭਰੋਸਾ ਨਹੀਂ ਹੁੰਦਾ। ਜਦੋਂ ਭਰੋਸਾ ਨਹੀਂ ਹੁੰਦਾ ਫਿਰ ਖਾਲਸਾ ਜੀ ਉਹ ਕੀਤੀ ਹੋਈ ਸੇਵਾ ਪ੍ਰਵਾਨ ਨਹੀਂ ਹੁੰਦੀ। ਗੁਰੂ ਕੀ ਸੇਵਾ ਕੀਤੀ ਖਾਲਸਾ ਜੀ ਪ੍ਰਵਾਨ ਤਦੇ ਹੀ ਹੈ ਜੇ ਸਤਿਗੁਰ ਜੀਆਂ ਤੇ ਪੂਰਨ ਭਰੋਸਾ ਹੈ। ਜੇ ਇਹ ਮਨ ਵਿੱਚ ਦ੍ਰਿੜ ਵਿਸ਼ਵਾਸ ਹੈ ਕਿ ਸਤਿਗੁਰੂ ਜੀ ਮੇਰੇ ਤੇ ਜ਼ਰੂਰ ਕਿਰਪਾ ਕਰਨਗੇ, ਫਿਰ ਕੀਤੀ ਹੋਈ ਸੇਵਾ ਸਫਲ ਹੈ, ਕੀਤਾ ਹੋਇਆ ਜਪ ਤਪ ਸਫਲ ਹੈ। ਤੇ ਜੇ ਖਾਲਸਾ ਜੀ ਜਪ ਤਪ ਕਰੀ ਜਾ ਰਹੇ ਆ ਤਾਂ ਮਨ ਇਹੋ ਹੀ ਸੋਚੀ ਜਾਂਦਾ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਮਿਲਣਾ ਕਿ ਨਹੀਂ ਮਿਲਣਾ, ਫਿਰ ਖਾਲਸਾ ਜੀ ਵਿਘਨ ਪੈਂਦਾ, ਫਿਰ ਛੇਤੀ ਛੇਤੀ ਕੀਤਿਆਂ ਉਹ ਕਾਰਜ ਪੂਰਾ ਨਹੀਂ ਹੁੰਦਾ। ਸੋ ਇਹ ਗੁਰਮੁਖ ਖਾਲਸਾ ਜੀ ਇੱਦਾਂ ਘੁੰਮੀ ਜਾਂਦਾ। ਉਧਰੋਂ ਖਾਲਸਾ ਜੀ ਮਿਹਰਾ ਨਾਮੀ ਧਾੜਵੀ ਜਿਹੜਾ ਚੋਰੀ ਕਰਕੇ ਧਨ ਖਾਲਸਾ ਜੀ ਖੋਤਿਆਂ ਖੱਚਰਾਂ ਤੇ ਲੱਦਿਆ ਤੇ ਭਜਾਈ ਲਿਆਉਂਦਾ। ਜਦੋਂ ਉਹਨੇ ਵੇਖਿਆ ਵੀ ਕੋਈ ਗੁਰੂ ਕਾ ਸਿੱਖ ਹੈ, ਰੂਪ ਵੇਖਿਆ ਤੇ ਕਹਿਣ ਲੱਗਾ ਵੀ ਗੁਰੂ ਕਾ ਸਿੱਖਾ ਕੀ ਕਾਰਨ ਹੈ ਤੂੰ ਇੱਥੇ ਟਹਿਲ ਰਿਹਾ, ਕੀ ਕਾਰਨ ਹੈ ਚਿਖਾ ਤਿਆਰ ਕੀਤੀ ਹੈ? ਕਹਿੰਦਾ ਵੀ ਮੈਨੂੰ ਸਤਿਗੁਰੂ ਜੀਆਂ ਨੇ ਬਚਨ ਕੀਤਾ ਵੀ ਤੇਰੀ ਜਿਹੜੀ ਉਮਰ ਹੈ ਅੱਠ ਪਹਿਰ ਦੀ ਰਹਿ ਗਈ ਹੈ ਤੇ ਜਾ ਉੱਥੇ ਚਿਖਾ ਬਣਾ ਕੇ ਤੇ ਅੱਗ ਲਾ ਕੇ ਸੜ ਮਰ ਤੇ ਤੈਨੂੰ ਗੁਰੂ ਨਾਨਕ ਸਾਹਿਬ ਜੀ ਭਵਜਲ ਤੋਂ ਪਾਰ ਕਰਨਗੇ। ਹੁਣ ਮਿਹਰਾ ਧਾੜਵੀ ਜਿਹੜਾ ਸੀ ਖਾਲਸਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਬਹੁਤ ਮਹਿਮਾ ਸੁਣੀ ਸੀ ਵੀ ਆਪ ਰੱਬ ਸੰਸਾਰ ਤੇ ਉਤਰਿਆ। ਇਹਨੇ ਕੀ ਕੀਤਾ, ਇਹ ਉਹਨੂੰ ਕਹਿਣ ਲੱਗਾ ਵੀ ਆਹ ਖੱਚਰਾਂ ਸੋਨੇ ਨਾਲ ਭਰੀਆਂ ਨੇ, ਜਾਂ ਆਪਣੇ ਪੁੱਤ ਪੋਤਰਿਆਂ ਨਾਲ ਰਲ ਕੇ ਖਾਈਂ, ਬਹਿ ਕੇ ਖਾਈਂ, ਇਹ ਜਿਹੜਾ ਗੁਰੂ ਕਾ ਬਚਨ ਹੈ ਮੈਨੂੰ ਅਰਦਾਸਾ ਕਰ ਦੇ। ਤੇ ਖਾਲਸਾ ਜੀ ਉਹਨੇ ਜਿਹੜਾ ਬਨਾਉਟੀ ਸਿੱਖ ਸੀ ਉਹਨੇ ਅਰਦਾਸ ਕੀਤੀ, ਗੁਰੂ ਅੰਗਦ ਦੇਵ ਜੀ ਜਿਹੜਾ ਤੁਸੀਂ ਮੈਨੂੰ ਬਚਨ ਕੀਤਾ ਮੈਂ ਆਹ ਸਿੱਖ ਨੂੰ ਦਿੰਦਾ। ਇਹਨਾਂ ਬਚਨ ਕਹਿ ਕੇ ਖਾਲਸਾ ਜੀ ਜਿਹੜੀਆਂ ਉਹ ਸੋਨੇ ਦੀਆਂ ਮੋਹਰਾਂ ਵਾਲੀਆਂ ਖੱਚਰਾਂ ਸੀ ਲੈ ਕੇ ਤੁਰ ਪਿਆ। ਉਧਰੋਂ ਭਾਈ ਮਿਹਰੇ ਨੇ ਚਿਖਾ ਵਿੱਚ ਛਾਲ ਮਾਰੀ ਤੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਲਿਖਦੇ ਨੇ ਕਿ ਸੁਰਪੁਰ ਤੇ ਬਿਬਾਨ ਚੱਲ ਆਵਾ, ਸਾਦਰ ਕਹਿ ਕਹਿ ਤੁਰਤ ਚੜਾਵਾ। ਕਹਿੰਦੇ ਜਦੋਂ ਉਹਨਾਂ ਨੇ ਮਿਹਰੇ ਧਾੜਵੀ ਨੇ ਖਾਲਸਾ ਜੀ ਅੱਗ ਵਿੱਚ ਛਾਲ ਮਾਰੀ ਨਾ, ਉਸੇ ਵੇਲੇ ਹੀ ਉੱਥੇ ਬਿਬਾਨ ਜਿਹੜਾ ਆਕਾਸ਼ੋਂ ਉਤਰਿਆ ਤੇ ਭਾਈ ਮਿਹਰੇ ਨੂੰ ਲੈ ਕੇ ਖਾਲਸਾ ਜੀ ਅੱਗੇ ਨੂੰ ਚਾਲਾ ਮਾਰ ਗਿਆ। ਸਤਿਗੁਰਾਂ ਦਾ ਪੂਰਨ ਬਚਨ ਉੱਥੇ ਵਾਕ ਪੂਰਾ ਹੋਇਆ। ਉਹਨੇ ਗੁਰੂ ਕਾ ਬਚਨ ਜਿਹੜਾ ਕੀਤਾ ਸੀ ਉਹਨੂੰ ਕਮਾਉਣਾ ਕੀਤਾ, ਗੁਰੂ ਕੇ ਹੁਕਮ ਨੂੰ ਮੰਨਣਾ ਕੀਤਾ। ਸੋ ਖਾਲਸਾ ਜੀ ਗੁਰੂ ਬਚਨ ਪਰ ਤਹਿ ਪ੍ਰਤੀਤ, ਤਿਸਹਿ ਮਿਲੇ ਹੋ ਊਚੋ ਪਦ ਨੀਤ। ਕਹਿੰਦੇ ਜਿਨ੍ਹਾਂ ਨੂੰ ਗੁਰੂ ਕੇ ਬਚਨ ਉੱਤੇ ਪ੍ਰਤੀਤ ਹੁੰਦੀ ਹੈ, ਭਰੋਸਾ ਹੁੰਦਾ ਹੈ, ਉਹਨਾਂ ਨੂੰ ਫਿਰ ਉੱਚੀਆਂ ਪਦਵੀਆਂ ਮਿਲ ਜਾਂਦੀਆਂ ਨੇ।
ਤੇ ਜਿਨ੍ਹਾਂ ਨੂੰ ਖਾਲਸਾ ਜੀ ਨਹੀਂ ਹੁੰਦਾ ਉਹ ਫਿਰ ਕੀ ਬਣਦਾ ਉਹਦਾ? ਜਿਹਨੂੰ ਉਹ ਖੱਚਰਾਂ ਲੈ ਕੇ ਚੱਲਿਆ ਤੇ ਉਧਰ ਜਿਹੜੀ ਪਿੱਛੇ ਵਹੀਰ ਲੱਗੀ ਸੀ, ਜਿੱਥੋਂ ਚੋਰੀ ਕੀਤੀ ਸੀ, ਉਹ ਬੰਦੇ ਲੱਗੇ ਸਨ, ਉਹਨਾਂ ਫੜ ਲਿਆ। ਫੜ ਕੇ ਰਾਜੇ ਦੇ ਕੋਲ ਖੜਿਆ ਜਾਂ ਚੌਧਰੀ ਦੇ ਕੋਲ ਖੜਿਆ। ਉਹਨੇ ਖਾਲਸਾ ਜੀ ਅੱਗੋਂ ਕੀ ਕੀਤਾ? ਕੋਟ ਵਾਰ ਕੇ ਕਰਿਓ ਅਗਾਰੀ, ਤਿਨ ਦੇਖਤ ਹੀ ਗਿਰਾ ਉਚਾਰੀ, ਛੀਨ ਲਿਹੋ ਤਿਸ ਕੋ ਸਭ ਮਾਲ, ਫਾਂਸੀ ਦੇਹੋ ਜਾਏ ਤਤਕਾਲ। ਕਹਿੰਦੇ ਕੋਟਵਾਰ ਦੇ ਜਿਹੜਾ ਕੋਤਵਾਲ ਸੀ ਉਹਦੇ ਸਾਹਮਣੇ ਖੜਿਆ ਚੁੱਕ ਕੇ ਉਹਨੂੰ, ਉਹਨੇ ਉਸੇ ਵੇਲੇ ਜਿਹੜਾ ਬਚਨ ਕਰ ਦਿੱਤਾ ਵੀ ਇਹਦੇ ਕੋਲ ਜਿਹੜਾ ਧਨ ਮਾਲ ਆ ਸਾਰਾ ਹੀ ਖੋਹ ਲਓ ਤੇ ਇਹਨੂੰ ਫਾਂਸੀ ਦੇ ਦਿਓ, ਤਤ ਛਿਨ ਤਤਕਾਲ 'ਚ ਫਾਂਸੀ ਦੇ ਦਿਓ। ਖਾਲਸਾ ਜੀ ਕੋਤਵਾਲ ਨੇ ਕਿਹਾ ਤਾਂ ਉਹਨੇ ਚੋਰ ਸਮਝ ਕੇ ਉਹ ਜਿਹੜਾ ਖੀਰ ਖਾਂਦਾ ਸੀ ਉਹਨੂੰ ਫਾਹਾ ਦੇ ਦਿੱਤਾ। ਅੱਠ ਪਹਿਰ ਤੋਂ ਪਹਿਲਾਂ ਹੀ ਖਾਲਸਾ ਜੀ ਉਹਦੀ ਮੌਤ ਹੋ ਗਈ, ਕਿਉਂਕਿ ਗੁਰੂ ਕਾ ਬਚਨ ਨਹੀਂ ਕਮਾਇਆ। ਤੇ ਜਿਹੜਾ ਭਾਈ ਮਿਹਰਾ ਸੀ ਉਹ ਖਾਲਸਾ ਜੀ ਸੱਚਖੰਡ ਨੂੰ ਪਹੁੰਚ ਗਿਆ, ਮਹਾਰਾਜ ਦੀ ਕਿਰਪਾ ਵਰਤ ਗਈ। ਤੇ ਇੱਕ ਖਾਲਸਾ ਜੀ ਮਹਾਂਪੁਰਸ਼ ਬੋਲਿਆ ਕਰਦੇ ਸੀ, ਕਹਿੰਦੇ ਹਿੰਦੀ ਤਾਰੀਖ ਵਿੱਚ ਲਿਖਿਆ ਆਉਂਦਾ ਕਿ ਭਾਈ ਮਿਹਰਾ ਜਿਸ ਵੇਲੇ ਖਾਲਸਾ ਜੀ ਚਿਖਾ ਵਿੱਚ ਬੈਠਾ ਸੀ ਨਾ, ਛਾਲ ਮਾਰੀ ਸੀ, ਉਹ ਜਿਹੜੀ ਚਿਖਾ ਦੀ ਅੱਗ ਨੇ ਭਾਈ ਮਿਹਰੇ ਨੂੰ ਸਾੜਿਆ ਹੀ ਨਹੀਂ ਸੀ, ਉਹਨੂੰ ਕੁਛ ਵੀ ਨਹੀਂ ਹੋਇਆ ਸੀ। ਤੇ ਭਾਈ ਮਿਹਰਾ ਫਿਰ ਉੱਠ ਕੇ ਖਡੂਰ ਸਾਹਿਬ ਚਲਾ ਗਿਆ ਸੀ, ਸਤਿਗੁਰਾਂ ਨੂੰ ਸਾਰੀ ਵਾਰਤਾ ਸੁਣਾਈ ਤੇ ਸਤਿਗੁਰਾਂ ਨੇ ਕਹਿਣਾ ਕੀਤਾ ਸੀ ਭਾਈ ਜਿਹੜਾ ਧੰਨਵਾਦ ਲੋਕਾਂ ਦਾ ਲੁੱਟਿਆ ਘਰ ਘਰ ਪਹੁੰਚਾ ਤੇ ਗੁਰੂ ਕਾ ਸਿੱਖ ਬਣ, ਬਾਣੀ ਪੜ੍ਹ, ਨਾਮ ਜਪ। ਫਿਰ ਖਾਲਸਾ ਜੀ ਉਹਨੇ ਐਵੇਂ ਕੀਤਾ ਸੀ, ਉਹਦਾ ਪਾਰ ਉਤਾਰਾ ਹੁੰਦਾ, ਐਵੇਂ ਵੀ ਲਿਖਿਆ ਆਉਂਦਾ। ਤੇ ਪਰ ਖਾਲਸਾ ਜੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਕਹਿੰਦੇ ਕਿ ਉਹ ਬਿਬਾਨ ਆਇਆ ਤੇ ਬਿਬਾਨ ਤੇ ਚੜ੍ਹ ਕੇ ਭਾਈ ਮਿਹਰਾ, ਕਿਉਂਕਿ ਬਹੁਤ ਖਾਲਸਾ ਜੀ ਜਿਹੜੀ ਗਣਕਾ ਸੀ ਉਹਨੂੰ ਵੀ ਬਿਬਾਨ ਲੈਣ ਵਾਸਤੇ ਆਇਆ ਸੀ। ਜਿਹੜੇ ਗੁਰੂ ਕੇ ਪਿਆਰੇ ਨਾਮ ਜਪਦੇ ਉਹਨਾਂ ਨੂੰ ਬਿਬਾਨ ਲੈਣ ਵਾਸਤੇ ਆਉਂਦੇ ਆ, ਜਾਂ ਪੰਜ ਸਿੰਘ ਲੈਣ ਵਾਸਤੇ ਆਉਂਦੇ, ਜਾਂ ਸ਼ਹੀਦ ਸਿੰਘ ਲੈਣ ਵਾਸਤੇ ਆਉਂਦੇ ਆ। ਇਹ ਕੋਈ ਵੱਡੀ ਗੱਲ ਨਹੀਂ, ਇਹ ਸੱਚ ਹੈ। ਸਤਿਗੁਰ ਆਪ ਵੀ ਲੈਣ ਆ ਜਾਂਦੇ ਆ ਜਿਨ੍ਹਾਂ ਨੂੰ ਖਾਲਸਾ ਜੀ ਪੂਰਨ ਭਰੋਸਾ ਤੇ ਪ੍ਰੇਮ ਹੁੰਦਾ। ਸੋ ਗੁਰੂ ਕਾ ਬਚਨ ਕਮਾਉਣਾ ਹੀ ਖਾਲਸਾ ਜੀ ਸਭ ਤੋਂ ਉੱਚਾ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਜਿਹੜਾ ਕਹਿੰਦੀ ਹੈ ਹੁਕਮੀ ਉੱਤਮ ਨੀਚ, ਜਿਹੜਾ ਗੁਰੂ ਕਾ ਹੁਕਮ ਮੰਨ ਲੈਂਦਾ ਹੈ ਉਹ ਖਾਲਸਾ ਜੀ ਨੀਚ ਤੋਂ ਉੱਤਮ ਬਣ ਜਾਂਦਾ ਹੈ, ਉੱਚੀ ਪਦਵੀ ਪ੍ਰਾਪਤ ਕਰ ਜਾਂਦਾ, ਜਿਵੇਂ ਭਾਈ ਮਿਹਰੇ ਨੇ ਕੀਤੀ ਹੈ। ਤੇ ਜਿਹੜਾ ਗੁਰੂ ਕੇ ਘਰ ਵਿੱਚ ਰਹਿੰਦਾ ਸੀ ਉਹ ਖਾਲਸਾ ਜੀ ਨੀਚ ਬਣ ਗਿਆ ਤੇ ਮਾਰਿਆ ਗਿਆ। ਸੋ ਗੁਰੂ ਕਾ ਬਚਨ ਕਮਾਉਣਾ ਚਾਹੀਦਾ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵੱਛਲ ਮਹਾਰਾਜ ਮਿਹਰਾਂ ਕਰਨ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ। ਇਹ ਖਾਲਸਾ ਜੀ ਜਿਹੜੀ ਅੱਜ ਦੀ ਹੱਡਬੀਤੀ ਹੈ, ਇਹ ਇੱਕ ਪਰਿਵਾਰ ਨੇ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਬੜੀ ਵੱਡੀ ਸਾਡੇ ਤੇ ਕਿਰਪਾ ਕੀਤੀ ਹੈ। ਤੇ ਖਾਲਸਾ ਜੀ ਕੁਝ ਕੁ ਦਿਨਾਂ ਦੀ ਹੱਡ ਬੀਤੀ ਹੈ ਕਿ ਅਜੇ ਜਾਂ ਦੋ ਜਾਂ ਤਿੰਨ ਹਫ਼ਤਿਆਂ ਦੀ ਗੱਲ ਹੈ। ਤੇ ਵੀਰ ਜੀ ਬਹੁਤ ਫੋਨ ਕਰਦੇ ਸੀ, ਇਹਨਾਂ ਨੇ ਫੋਨ ਤੇ ਹੀ ਦਾਸ ਨੂੰ ਸੁਣਾਉਣਾ ਕੀਤੀ ਹੈ। ਤੇ ਖਾਲਸਾ ਜੀ ਆਪਾਂ ਉਹਨਾਂ ਦਾ ਜਿਹੜਾ ਸੁਣਾਇਆ ਹੋਇਆ ਇਹ ਕਿੱਸਾ ਹੈ, ਜਿਨ੍ਹਾਂ ਤੇ ਮਿਹਰ ਹੋਈ ਹੈ, ਇਹ ਆਪ ਜੀ ਨੂੰ ਸੁਣਾ ਰਹੇ ਹਾਂ, ਕਿਉਂਕਿ ਇਹ ਤਾਂ ਸੁਣਾ ਰਿਹਾ ਕਈ ਵਾਰ ਖਾਲਸਾ ਜੀ ਮੈਨੂੰ ਵਿਸਰ ਜਾਂਦੀ ਹੈ, ਕਿਸੇ ਨੇ ਭੇਜੀ ਹੋਵੇ ਤੇ ਉਹ ਸੁਣ ਕੇ ਸੁਣਾ ਦਈਦੀ ਹੈ, ਜਿਹੜੀ ਫੋਨ ਤੇ ਸੁਣੀ ਹੋਵੇ ਉਹ ਵਿਸਰ ਜਾਂਦੀ ਹੈ। ਇਸ ਕਰਕੇ ਇਹ ਹੱਡਬੀਤੀ ਪਹਿਲਾਂ ਸੁਣਾ ਰਿਹਾ ਹਾਂ। ਇਹ ਪਰਿਵਾਰ ਨੇ ਦੱਸਣਾ ਕੀਤਾ ਖਾਲਸਾ ਜੀ, ਦੋ ਤਿੰਨ ਪਹਿਲਾਂ ਹਫ਼ਤੇ ਪਹਿਲਾਂ ਦੀ ਗੱਲ ਹੈ। ਤੇ ਇਹ ਜਿਹੜਾ ਪਰਿਵਾਰ ਹੈ ਇਹ ਖਾਲਸਾ ਜੀ ਇੱਥੋਂ ਟਾਂਡੇ ਦੇ ਲਾਗੋਂ ਕੋਈ ਇਹਨਾਂ ਦਾ ਨਗਰ ਹੈ, ਉੱਥੋਂ ਦੇ ਨੇ। ਆ ਟਾਂਡੇ ਤੋਂ ਬੇਗੋਵਾਲ ਨੂੰ ਕਿ ਭੋਗਪੁਰ ਰੋਡ ਤੇ ਕੋਈ ਇਹਨਾਂ ਦਾ ਨਗਰ ਆਉਂਦਾ। ਤੇ ਖਾਲਸਾ ਜੀ ਇਹ ਦੱਸਦੇ ਆ ਕਿ ਅਸੀਂ ਨਾ ਆਪਣੇ ਰਿਸ਼ਤੇਦਾਰਾਂ ਦੇ ਗਏ ਹੋਏ ਸਾਂ, ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਣ ਜਾਂਦੇ ਹਾਂ ਤੇ ਮੇਰੀ ਬੇਟੀ ਤੇ ਮੇਰਾ ਬੇਟਾ, ਇਹ ਭਾਈ ਸਾਹਿਬ ਦੱਸਦੇ ਆ ਕਿ ਉਹਨਾਂ ਦੋਵਾਂ ਦਾ ਹੀ ਅਸੀਂ ਬਾਹਰ ਦਾ ਲਾਇਆ ਹੋਇਆ। ਮਹਾਰਾਜ ਦੀ ਕਿਰਪਾ ਸਦਕਾ ਤੇ ਸਤਿਗੁਰਾਂ ਦੀ ਰਹਿਮਤ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟੇ ਤੇ ਤਾਂਹੀਓ ਹੀ ਉਹਨਾਂ ਦੇ ਵੀਜ਼ੇ ਆਏ ਹੋਏ ਸੀ। ਵੀਜ਼ੇ ਆਏ ਆ, ਪੈਸੇ ਇਕੱਠੇ ਕਰਦੇ ਪਏ ਆ ਤੇ ਇਸ ਕਰਕੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸਾਰਾ ਪਰਿਵਾਰ ਜਿਹੜਾ ਚੁਪਹਿਰਾ ਕੱਟਣ ਜਾਂਦੇ ਆ। ਛੇ ਜਾਣੇ ਆ ਅਸੀਂ ਪਰਿਵਾਰ ਦੇ ਵਿੱਚ ਤੇ ਛੇ ਦੇ ਛੇ ਜਾਣੇ ਹੀ ਜਾਂਦੇ ਆ। ਤੇ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਸਾਨੂੰ ਬਹੁਤ ਕੁਝ ਬਖਸ਼ਿਆ, ਬੜਾ ਕੁਝ ਸਾਨੂੰ ਪ੍ਰਾਪਤ ਹੋਇਆ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਣ ਨਾਲ, ਬਾਣੀ ਦਾ ਜਾਪ ਕਰਨ ਨਾਲ। ਪਹਿਲੀ ਗੱਲ ਤੇ ਕਹਿੰਦੇ ਇਹ ਕਿਰਪਾ ਹੋਈ ਆ ਕਿ ਸਾਡਾ ਸਾਰਾ ਪਰਿਵਾਰ ਜਿਹੜਾ ਹੈ ਉਹ ਗੁਰੂ ਮਹਾਰਾਜ ਨਾਲ ਪ੍ਰੇਮ ਕਰਨ ਲੱਗ ਪਿਆ। ਦੂਜੀ ਕਿਰਪਾ ਅੰਮ੍ਰਿਤ ਵੇਲੇ ਉੱਠ ਕੇ ਚਾਰ ਵਜੇ ਪੰਜ ਵਜੇ ਉੱਠ ਕੇ ਬਾਣੀ ਪੜ੍ਹਨ ਲੱਗ ਪਿਆ। ਔਰ ਤੀਸਰੀ ਕਿਰਪਾ ਸਤਿਗੁਰੂ ਮਹਾਰਾਜ ਦੇ ਦੀਦਾਰ ਕਰਨ ਨਿਤਾ ਪ੍ਰਤ ਜਾਣ ਲੱਗ ਪਿਆ। ਔਰ ਚੌਥੀ ਕਿਰਪਾ ਕਹਿੰਦੇ ਇਹ ਹੋਈ ਵੀ ਘਰ ਦੇ ਜਿਹੜੇ ਕਾਜ ਸਵਰਨ ਲੱਗ ਪਏ। ਭਾਈ ਸਾਹਿਬ ਕਹਿੰਦੇ ਮੇਰਾ ਕੰਮ ਕਾਜ ਜਿਹੜਾ ਬਹੁਤ ਡਾਵਾਂਡੋਲ ਰਹਿੰਦਾ ਸੀ। ਇਹਨਾਂ ਦੀ ਦੁਕਾਨ ਹੈ ਖਾਲਸਾ ਜੀ ਕੋਈ ਜਿਹੜੀ ਇਲੈਕਟ੍ਰੋਨਿਕ ਸਮਾਨ ਹੁੰਦਾ ਇਹਦੀ, ਕਹਿੰਦੇ ਕੋਈ ਵੀ ਪੀਸ ਵਿਕਦਾ ਨਹੀਂ ਹੁੰਦਾ ਸੀ। ਜਦੋਂ ਦੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣ ਲੱਗ ਪਏ ਆ, ਸਤਿਗੁਰਾਂ ਦੀ ਕਿਰਪਾ ਵਰਤਣ ਲੱਗ ਪਈ। ਇੱਦਾਂ ਦੀ ਹੱਡ ਬੀਤੀ ਦਾਸ ਕੋਲ ਇੱਕ ਹੋਰ ਆਈ ਹੈ, ਦਾਸ ਸੁਣਾਵੇਗਾ। ਉਹ ਖਾਲਸਾ ਜੀ ਦਿੱਲੀ ਦੇ ਲਾਗੇ ਦੇ ਕੋਈ ਹੈ ਨੇ, ਉਹਨਾਂ ਦਾ ਵੀ ਇੱਦਾਂ ਸੀ, ਉਹ ਫਿਰ ਸੁਣਾਵਾਂਗੇ। ਤੇ ਇਹਨਾਂ ਦਾ ਕਾਰਜ ਇੱਦਾਂ ਫਿਰ ਕਹਿੰਦੇ ਵੱਡੀ ਕਿਰਪਾ ਸਾਡੇ ਤੇ ਹੋਈ ਏ ਕਿ ਭਾਈ ਸਾਹਿਬ ਕਹਿੰਦੇ ਮੈਂ ਖੁਦ ਅੰਮ੍ਰਿਤਧਾਰੀ ਹੋ ਗਿਆ, ਮੇਰੀ ਘਰ ਵਾਲੀ ਅੰਮ੍ਰਿਤਧਾਰੀ ਹੋ ਗਈ, ਬੱਚੇ ਬਾਹਰ ਜਾਣਗੇ ਇਸ ਕਰਕੇ ਥੋੜ੍ਹਾ ਜਿਹਾ ਤੇ ਬੜੀ ਮਹਾਰਾਜ ਦੀ ਕਿਰਪਾ ਹੋਈ। ਕਹਿੰਦੇ ਇਹ ਕਿੱਸਾ ਕੀ ਹੋਇਆ, ਦੋ ਹਫ਼ਤੇ ਪਹਿਲਾਂ ਜਿਹੜਾ ਐਤਵਾਰ ਬੀਤਿਆ ਖਾਲਸਾ ਜੀ, ਉੱਦਣ ਦੀ ਕੋਈ ਗੱਲ ਆ, ਦੋ ਹਫ਼ਤੇ ਜਾਂ ਤਿੰਨ ਹਫ਼ਤੇ ਹੋਏ ਆ। ਕਹਿੰਦੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਗਏ ਸਾਂ ਸ਼ੁੱਕਰਵਾਰ ਨੂੰ ਲੁਧਿਆਣੀ ਸਾਈਡ, ਤੇ ਅਸੀਂ ਸੋਚਿਆ ਸੀ ਵੀ ਇੱਥੋਂ ਹੀ ਉੱਥੇ ਰਵਾਂਗੇ ਰਾਤ। ਅਸੀਂ ਸ਼ੁੱਕਰਵਾਰ ਚਲੇ ਗਏ ਸਾਂ, ਸ਼ਨੀਵਾਰ ਸਾਨੂੰ ਉੱਥੇ ਕੋਈ ਕਾਰਜ ਸੀ। ਅਸੀਂ ਆਖਿਆ ਵੀ ਐਤਵਾਰ ਨੂੰ ਮਨੇਰੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲੇ ਜਾਵਾਂਗੇ। ਤੇ ਜ਼ਿਆਦਾਤਰ ਗੱਡੀ ਅਸੀਂ ਦਰਬਾਰ ਸਾਹਿਬ ਵਾਲੀ ਪਾਰਕਿੰਗ ਚਲਾਉਂਦੇ ਹਾਂ ਕਿਉਂਕਿ ਉੱਥੇ ਸੰਗਤ ਬਹੁਤ ਹੁੰਦੀ ਹੈ, ਸ਼ਹੀਦਾਂ ਸਾਹਿਬ ਦੇ ਸਾਰਾ ਪਾਸਾ ਬੰਦ ਹੋ ਜਾਂਦਾ। ਕਹਿੰਦੇ ਵੀ ਅਸੀਂ ਲੁਧਿਆਣੇ ਤੋਂ ਚੱਲੇ ਹਾਂ ਤੇ ਪਹਿਲਾਂ ਤਾਂ ਅਸੀਂ ਗੱਲਾਂ ਬਾਤਾਂ ਕਰਦੇ ਆ ਰਹੇ ਹਾਂ। ਕਹਿੰਦੇ ਵੀ ਗੱਲਾਂ ਬਾਤਾਂ ਕਰਦੇ ਆਏ ਹਾਂ, ਫਿਰ ਅਸੀਂ ਜਦੋਂ ਨਾ ਲੁਧਿਆਣੇ ਤੋਂ ਨਿਕਲੇ ਹਾਂ, ਗੁਰਾਇਆਂ ਤੋਂ ਥੋੜ੍ਹਾ ਜਿਹਾ ਅੱਗੇ ਇੱਕ ਪਿੱਛੇ ਦੀ ਗੱਲ ਦੱਸਦੇ ਨੇ। ਕਹਿੰਦੇ ਅਚਾਨਕ ਨਾ ਮੇਰੇ ਮਨ ਵਿੱਚ ਖਿਆਲ ਆਇਆ ਵੀ ਜਿੱਦਾਂ ਨਾ ਮੇਰਾ ਦਿਲ ਡਰਿਆ, ਪਤਾ ਨਹੀਂ ਕੀ ਹੋਇਆ। ਮੈਂ ਗੱਡੀ ਇੱਕ ਸਾਈਡ 'ਤੇ ਲਾ ਕੇ ਨਾ ਤੇ ਉੱਥੋਂ ਦੁਕਾਨ ਤੋਂ ਲਿਮਕਾ ਲੈ ਕੇ ਪੀਤਾ ਵੀ ਸ਼ਾਇਦ ਮੈਨੂੰ ਘਬਰਾਹਟ ਹੋਈ ਹੈ। ਤੇ ਕਹਿੰਦੇ ਵੀ ਮੈਂ ਨਾ ਜਦੋਂ ਮੇਰਾ ਦਿਲ ਡਰਿਆ ਸੀ, ਗੱਲਾਂ ਬਾਤਾਂ ਕਰਦੇ ਆਉਂਦੇ ਸਾਂ ਸਾਰੇ। ਕਹਿੰਦੇ ਫਿਰ ਕਿੱਲੋ ਦੋ ਕਿਲੋਮੀਟਰ ਦੂਰ ਜਾ ਕੇ ਨਾ ਜਿੱਦਾਂ ਮੇਰੇ ਮੂੰਹ ਆਪਣੇ ਆਪ ਨਿਕਲਿਆ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਮੈਂ ਨਾ ਜਿੱਦਾਂ ਗਾਣਾ ਗਾਉਂਦੇ ਹਾਂ ਆਪਾਂ ਰਾਗ ਜੇ 'ਚ ਆਵਾਜ਼ ਕੱਢ ਕੇ, ਕਹਿੰਦਾ ਇੱਦਾਂ ਮੈਂ ਗਾਉਣ ਲੱਗ ਪਿਆ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਵੇਂ ਆਪਾਂ ਬੋਲਦੇ ਹਾਂ ਐਵੇਂ ਉਹਨਾਂ ਨੇ ਦੱਸਿਆ ਕਿ ਇੱਦਾਂ ਮੈਂ ਨਾ ਆਵਾਜ਼ ਜਿਹੀ ਕੱਢ ਕੇ ਬੋਲਣ ਲੱਗ ਪਿਆ। ਕਹਿੰਦੇ ਓਨੇ ਚਿਰ ਨੂੰ ਸਾਡਾ ਪਰਿਵਾਰ ਬੋਲਣ ਲੱਗ ਪਿਆ, ਮੇਰੀ ਘਰ ਵਾਲੀ, ਮੇਰੇ ਬੱਚੇ। ਜਦੋਂ ਇਹ ਸਾਰੇ ਬੋਲਣ ਲੱਗ ਪਏ ਬਹੁਤ ਆਨੰਦ ਬੱਝਾ ਸਾਨੂੰ ਨਾ। ਪੰਦਰਾਂ ਕੁ ਮਿੰਟ ਜਿੱਦਾਂ ਅਸੀਂ ਜਾਪ ਕਰਦੇ ਰਹੇ।
ਦਸ ਪੰਦਰਾਂ ਮਿੰਟ ਜਾਪ ਕਰਦੇ ਰਹੇ। ਆਪਣੇ ਆਪ ਸ਼ੁਰੂ ਹੋਇਆ, ਆਪ ਜਿਵੇਂ ਮਹਾਰਾਜ ਨੇ ਕਿਰਪਾ ਕੀਤੀ ਵੀ ਮੈਂ ਸੋਚਿਆ ਵੀ ਨਹੀਂ, ਵੀ ਮੁਖੋਂ ਬੋਲਿਆ ਵੀ ਨਹੀਂ, ਜਾਂ ਮਨ ਵਿੱਚ ਸੋਚ ਕੇ ਕਈ ਵਾਰੀ ਕਹਿੰਦਾ ਵੀ ਚਲੋ ਸਿਮਰਨ ਕਰ ਲੈਂਦੇ ਆ, ਕਹਿੰਦੇ ਨਹੀਂ, ਇਹੋ ਜਿਹਾ ਕੁਝ ਨਹੀਂ ਹੋਇਆ। ਤੇ ਨਾ ਹੀ ਅੱਗੇ ਅਸੀਂ ਅਸੀਂ ਕਦੇ ਕੀਤਾ। ਅੱਗੇ ਅਸੀਂ ਆਉਂਦੇ ਹਾਂ ਤੇ ਕਈ ਵਾਰੀ ਜਪਜੀ ਸਾਹਿਬ ਦਾ ਪਾਠ ਗੱਡੀ ਚ ਲਾ ਲੈਂਦੇ ਹਾਂ, ਕਦੇ ਸਿਮਰਨ ਲਾ ਲੈਂਦੇ ਹਾਂ, ਪਰ ਅੱਜ ਤੱਕ ਕਦੇ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਨਹੀਂ ਬੋਲਿਆ। ਪਹਿਲੀ ਵਾਰ ਅਸੀਂ ਬੋਲਿਆ। ਕਹਿੰਦੇ ਬੋਲਿਆ ਤੇ ਜਦੋਂ ਮਹਾਰਾਜ ਦੀ ਕੋਈ ਕਿਰਪਾ ਸਾਡੇ ਤੇ ਹੋਣੀ ਸੀ, ਸਤਿਗੁਰਾਂ ਨੇ ਸਾਡੀ ਰੱਖਿਆ ਕਰਨੀ ਸੀ। ਕਹਿੰਦੇ ਪੰਦਰਾਂ ਕੁ ਮਿੰਟ ਅਸੀਂ ਜਾਪ ਜਪਦੇ ਰਹੇ। ਉਸ ਤੋਂ ਬਾਅਦ ਅਚਾਨਕ ਕੀ ਹੁੰਦਾ ਵੀ ਇੱਕ ਗੱਡੀ ਪਿੱਛੋਂ ਆਉਂਦੀ ਹੈ, ਉਹ ਗੱਡੀ ਆ ਕੇ ਅਗਲੀ ਗੱਡੀ ਨਾਲ ਵੱਜ ਕੇ ਤੇ ਉਹਦੀ ਜਿਹੜੀ ਬੈਕ ਸਾਈਡ ਉਹ ਸਾਡੀ ਗੱਡੀ 'ਚ ਵੱਜਦੀ ਹੈ। ਤੇ ਸਾਡੀ ਗੱਡੀ ਦੀ ਸਪੀਡ ਕੋਈ ਨੱਬੇ ਦੇ ਕਰੀਬ ਸੀ, ਸੌ ਜਾਂ ਨੱਬੇ ਦੇ ਕਰੀਬ। ਕਹਿੰਦੇ ਜਦੋਂ ਸਾਡੀ ਗੱਡੀ ਦੀ ਵੱਜੀ ਤੇ ਸਾਡੀ ਗੱਡੀ ਦੀਆਂ ਬਾਜੀਆਂ ਪੈ ਗਈਆਂ। ਉਹ ਜਿਹੜੀਆਂ ਦੋਵੇਂ ਗੱਡੀਆਂ ਉਹਨਾਂ ਨੂੰ ਕੁਛ ਨਹੀਂ ਹੋਇਆ, ਉਹ ਬੈਕ ਸਾਡੀ ਗੱਡੀ 'ਚ ਵੱਜੀ। ਤੇ ਉਸ ਵੇਲੇ ਵੀ ਅਸੀਂ ਜਾਪ ਜਪ ਰਹੇ ਸਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਐਵੇਂ ਬੋਲ ਰਹੇ ਸਾਂ। ਕਹਿੰਦੇ ਜਦੋਂ ਸਾਈਡ ਵੱਜੀ ਤੇ ਸਾਡੇ ਗੱਡੀ ਦੀਆਂ ਕਿੰਨੀਆਂ ਕੁ ਬਾਜੀਆਂ ਪਈਆਂ ਸਾਨੂੰ ਨਹੀਂ ਪਤਾ। ਕਹਿੰਦਾ ਵੀ ਬਾਜੀਆਂ ਵੱਜਦੀਆਂ ਗਈਆਂ ਸਾਡੀ ਗੱਡੀ ਦੀਆਂ ਤੇ ਵੱਜ ਕੇ ਗੱਡੀ ਫਿਰ ਜਦੋਂ ਖਲੋਤੀ ਆ ਤੇ ਸਿੱਧੀ ਹੋ ਕੇ ਖਲੋ ਗਈ, ਵੀ ਗੱਡੀ ਨੂੰ ਮਤਲਬ ਪੁੱਠੀ ਨਹੀਂ ਖਲੋਤੀ, ਦੋ ਚਾਰ ਗੇੜੇ ਲੈ ਕੇ ਤੇ ਸਿੱਧੀ ਹੋ ਕੇ ਖਲੋ ਗਈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ, ਉਹ ਵੀਰ ਕਹਿੰਦਾ ਕਿ ਸਿਰਫ ਮੇਰੀ ਸਿਰ ਤੋਂ ਪੱਗ ਲੱਥੀ ਹੈ ਤੇ ਜਾਂ ਮੇਰੇ ਬੇਟੇ ਨੇ ਪਰਨਾ ਬੰਨਿਆ ਸੀ ਉਹ ਲੱਥਾ, ਇਹ ਤੋਂ ਇਲਾਵਾ ਸਾਡੀ ਗੱਡੀ ਨੂੰ ਕੋਈ ਚਿੱਬ ਨਹੀਂ ਪਿਆ, ਸਾਡੇ ਸਰੀਰ ਉੱਤੇ ਕੋਈ ਕਸ਼ਟ ਨਹੀਂ ਆਇਆ, ਕੋਈ ਝਰੀਟ ਨਹੀਂ ਆਈ। ਤੇ ਸਿਰਫ ਸਾਡੀ ਗੱਡੀ ਦਾ ਪਿਛਲਾ ਸ਼ੀਸ਼ਾ ਜਿਹੜਾ ਪਿਛਲੇ ਪਾਸੇ ਹੁੰਦਾ ਉਹ ਟੁੱਟ ਗਿਆ ਤੇ ਮੇਰੇ ਵਾਲੀ ਸਾਈਡ ਦਾ ਜਿਹੜੇ ਪਿੱਛੇ ਦੇਖਦੇ ਆ ਉਹ ਵਾਲਾ ਸ਼ੀਸ਼ਾ ਟੁੱਟ ਗਿਆ। ਉਹ ਤੋਂ ਇਲਾਵਾ ਗੱਡੀ ਨੂੰ ਹੋਰ ਕੋਈ ਨੁਕਸਾਨ ਨਹੀਂ ਹੋਇਆ ਤੇ ਨਾ ਸਾਡੇ ਸਰੀਰ ਤੇ ਕੋਈ ਖਰੀਂਢ ਆਇਆ। ਤੇ ਜਦੋਂ ਗੱਡੀ ਉਲਟ ਕੇ ਸਿੱਧੀ ਹੋਈ ਨਾ ਤੇ ਸਾਡੇ ਮੂੰਹ ਵਿੱਚ ਉਦੋਂ ਵੀ ਬਾਬਾ ਦੀਪ ਸਿੰਘ ਸਾਹਿਬ ਦਾ ਨਾਂ ਸੀ, ਉਦੋਂ ਵੀ ਅਸੀਂ ਬੋਲ ਰਹੇ ਸਾਂ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ। ਫਿਰ ਸਾਡੇ ਬਾਕੀ ਪਰਿਵਾਰ ਨੇ ਵੀ ਨਹੀਂ ਤੁਸੀਂ ਠੀਕ ਆ ਪਾਪਾ, ਤੁਸੀਂ ਠੀਕ ਆ ਮੰਮੀ, ਤੁਸੀਂ ਠੀਕ ਆ। ਫਿਰ ਉਹ ਬੋਲੇ ਤੇ ਅਸੀਂ ਆਖਿਆ ਹਾਂ ਪੁੱਤ ਅਸੀਂ ਸਾਰੇ ਠੀਕ, ਤੁਸੀਂ ਦੱਸੋ। ਫਿਰ ਅਸੀਂ ਸਾਰੇ ਗੱਡੀ ਚੋਂ ਉਤਰੇ ਹਾਂ, ਉੱਥੇ ਕਾਫੀ ਬੰਦੇ ਖੜ੍ਹ ਗਏ ਸਾਨੂੰ ਵੇਖ ਕੇ ਤੇ ਸਾਨੂੰ ਕੋਈ ਝਰੀਟ ਨਹੀਂ ਆਈ। ਤੇ ਸਾਰੇ ਬੰਦੇ ਇਹ ਕਹਿੰਦੇ ਸੀ ਵੀ ਜਿੰਨੀਆਂ ਬਾਜੀਆਂ ਤੁਹਾਡੀ ਗੱਡੀ ਦੀਆਂ ਪਈਆਂ ਵੀ ਅਸੀਂ ਸੋਚਿਆ ਵੀ ਵਿੱਚ ਕੋਈ ਨਾ ਕੋਈ ਜੀ ਜਿਹੜਾ ਚੜ੍ਹਾਈ ਕਰ ਗਿਆ ਹੋਊਗਾ, ਪਰ ਖਾਲਸਾ ਜੀ ਕੁਛ ਵੀ ਗੱਡੀ ਨੂੰ ਨਹੀਂ ਹੋਇਆ ਤੇ ਕੁਛ ਵੀ ਸਾਨੂੰ ਨਹੀਂ ਹੋਇਆ। ਇਹ ਸਾਰੀ ਦੀ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਤੇ ਉਹ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰ ਜੀ ਫਿਰ ਤੁਸੀਂ ਗਏ ਚੁਪਹਿਰਾ ਕੱਟਣ? ਉਹ ਕਹਿੰਦੇ ਵੀ ਬਿਲਕੁਲ ਅਸੀਂ ਬਿਲਕੁਲ ਸਹੀ ਸਾਂ, ਸਾਡੀ ਗੱਡੀ ਸਟਾਰਟ ਸੀ, ਅਸੀਂ ਚਲਾ ਕੇ ਵੇਖੀ ਚੱਲਦੀ ਸੀ। ਅਸੀਂ ਸਿੱਧਾ ਦਰਬਾਰ ਸਾਹਿਬ ਗਏ, ਪਾਰਕਿੰਗ 'ਚ ਗੱਡੀ ਲਾਈ, ਚੱਲ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਏ, ਚੁਪਹਿਰਾ ਕੱਟਿਆ। ਤੇ ਉਸ ਦਿਨ ਜਿਹੜਾ ਚੁਪਹਿਰਾ ਕੱਟਿਆ ਕਹਿੰਦੇ ਅੱਜ ਤੱਕ ਸਾਨੂੰ ਯਾਦ ਹੈ।
ਵੀ ਆਹ ਦੋ ਹਫ਼ਤੇ ਹੋ ਗਏ, ਅੱਜ ਤੱਕ ਸਾਨੂੰ ਕੱਟੇ ਹੋਏ ਚੁਪਹਿਰੇ ਦਾ ਅਸਰ ਹੈ। ਇੰਨਾ ਉਦਣ ਆਨੰਦ ਬੱਝਾ, ਕਿਉਂਕਿ ਮਨ ਡਰ ਗਿਆ ਸੀ ਤੇ ਰੱਖਿਆ ਕੀਤੀ ਸੀ ਬਾਬਾ ਦੀਪ ਸਿੰਘ ਸਾਹਿਬ ਨੇ, ਤੇ ਰੱਖਿਆ ਕਰਨ ਕਰਕੇ ਉਹ ਪ੍ਰੇਮ ਬੜਾ ਉਹਨਾਂ ਨਾਲ ਪੈਦਾ ਹੋ ਗਿਆ। ਵੇਖੋ ਖਾਲਸਾ ਜੀ, ਕਿੱਡੀ ਵੱਡੀ ਉਹਨਾਂ ਨਾਲ ਇਹ ਹੋਈ ਹੈ, ਕਿੱਡਾ ਵੱਡਾ ਐਕਸੀਡੈਂਟ ਹੋਇਆ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਰੱਖਿਆ ਕੀਤੀ। ਉਹ ਵੀਰ ਕਹਿੰਦਾ ਮੈਨੂੰ ਅੱਜ ਤੱਕ ਇਹ ਸਮਝ ਨਹੀਂ ਆ ਰਹੀ, ਮੇਰਾ ਪਰਿਵਾਰ ਵੀ ਇਹ ਗੱਲ ਕਹਿੰਦਾ ਕਿ ਪਾਪਾ ਅਸੀਂ ਕਦੋਂ ਦੇ ਜਾਂਦੇ ਹਾਂ, ਅੱਜ ਤੱਕ ਵੀ ਬੱਚੇ ਕਹਿੰਦੇ ਅਸੀਂ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਦਾ ਸਿਮਰਨ ਨਹੀਂ ਕੀਤਾ, ਪਰ ਉਦਣ ਤੁਸੀਂ ਕੀ ਸੋਚ ਕੇ ਪਾਪਾ ਸ਼ੁਰੂ ਕੀਤਾ? ਤੇ ਮੈਂ ਕਹਿੰਦਾ ਉਹਨਾਂ ਨੂੰ ਇਹ ਦੱਸਦਾ ਸੀ, ਪੁੱਤ ਮੈਨੂੰ ਪਤਾ ਹੀ ਨਹੀਂ, ਜਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੋਵੇ, ਸਾਡੇ ਅੰਗ ਸੰਗ ਹੋਣ, ਸਾਡੀ ਰੱਖਿਆ ਕਰਨੀ ਸੀ, ਸਾਨੂੰ ਬਚਾਉਣਾ ਸੀ, ਇਸ ਕਰਕੇ ਆਪਣੇ ਨਾਮ ਦਾ ਸਿਮਰਨ ਕਰਵਾਇਆ। ਸੋ ਖਾਲਸਾ ਜੀ, ਇਹ ਗੱਲਾਂ ਬਿਲਕੁਲ ਸੱਚ ਨੇ। ਕਈ ਵਾਰੀ ਮਹਾਰਾਜ ਪ੍ਰਸੰਨ ਹੋ ਕੇ ਸਾਡੀ ਜਦੋਂ ਰੱਖਿਆ ਕਰਨ ਲੱਗ ਪੈਂਦੇ ਆ ਨਾ, ਫਿਰ ਸਾਡੇ ਕੋਲੋਂ ਨਾਮ ਜਪਾਉਣ ਲੱਗ ਪੈਂਦੇ ਆ। ਦਾਸ ਤੁਹਾਨੂੰ ਆਪਣੀ ਗੱਲ ਦੱਸਦਾ, ਮੇਰਾ ਅੱਜ ਤੋਂ ਦੋ ਸਾਲ ਪਹਿਲਾਂ ਬਾਈਕ ਤੇ ਐਕਸੀਡੈਂਟ ਹੋਇਆ ਸੀ ਤੇ ਦਾਸ ਸ਼ਹਿਰ ਵੱਲੋਂ ਆ ਰਿਹਾ ਸੀ ਤੇ ਦੂਸਰੇ ਗੇਅਰ ਵਿੱਚ ਅਜੇ ਮੋਟਰਸਾਈਕਲ ਸੀ, ਮਤਲਬ ਵੀਹ ਜਾਂ ਤੀਹ ਜਾਂ ਚਾਲੀ ਦੀ ਸਪੀਡ ਤੇ ਸੀ ਮੋਟਰਸਾਈਕਲ। ਤੇ ਖਾਲਸਾ ਜੀ, ਮੇਰੇ ਮਨ ਵਿੱਚ ਨਾ ਆਪਣੇ ਆਪ ਹੀ, ਮੈਂ ਪਹਿਲਾਂ ਚੁੱਪ ਚਪੀਤੇ ਆਉਣਾ, ਆਪਣੇ ਆਪ ਸ਼੍ਰੀ ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਜਾਪ ਸ਼ੁਰੂ ਹੋ ਗਿਆ। ਤੇ ਜਿਸ ਵੇਲੇ ਅਜੇ ਮੈਂ ਸੱਤਵੀਂ ਅੱਠਵੀਂ ਪੌੜੀ ਤੇ ਸਾਂ ਜਪਜੀ ਸਾਹਿਬ ਦੇ ਪਾਠ ਤੇ, ਤੇ ਅੱਗੋਂ ਤਿੰਨ ਜਾਣੇ ਜਿਹੜੇ ਉਹ ਅਮਲੀ ਸੀਗੇ, ਉਹ ਆ ਕੇ ਸਿੱਧੇ ਮੋਟਰਸਾਈਕਲ 'ਚ ਵੱਜਦੇ ਆ ਤੇ ਖਾਲਸਾ ਜੀ ਦਾਸ ਦਾ ਦਮਾਲਾ ਵੀ ਉਤਰ ਜਾਂਦਾ ਤੇ ਅੱਖਾਂ ਅੱਗੇ ਪੂਰਾ ਹਨੇਰਾ ਆ ਜਾਂਦਾ। ਤੇ ਜਦੋਂ ਮੈਂ ਮੈਨੂੰ ਅੱਖਾਂ ਤੋਂ ਹੋਸ਼ ਆਉਂਦੀ, ਆਸੇ-ਪਾਸੇ ਮੈਨੂੰ ਬੰਦੇ ਦਿਖਣ ਲੱਗ ਪੈਂਦੇ ਆ, ਉਸ ਵੇਲੇ ਵੀ ਮੇਰੇ ਮੁਖ ਵਿੱਚ ਮਹਾਰਾਜ ਦੀ ਕਿਰਪਾ ਨਾਲ ਉਹ ਜਿਹੜੀਆਂ ਪੰਕਤੀਆਂ ਸਨ, ਮੇਰੀ ਮਹਾਰਾਜ ਨੇ ਰੱਖਿਆ ਕੀਤੀ। ਤੇ ਜਦੋਂ ਮੈਂ ਡਿੱਗਾ ਤੇ ਮੇਰੇ ਪਿਛਲੇ ਪਾਸੇ ਖਾਲਸਾ ਜੀ ਟਰੱਕ ਸੀ। ਇਹ ਸਾਰੀ ਦੀ ਸਾਰੀ ਖੇਡ ਸਤਿਗੁਰੂ ਆਪ ਵਰਤਾਉਂਦੇ ਆ, ਐਵੇਂ ਮਹਾਰਾਜ ਰੱਖਿਆ ਕਰਦੇ ਆ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਜਦੋਂ ਸਫ਼ਰ ਤੇ ਜਾਂਦੇ ਹੋ, ਸ਼ਹੀਦਾਂ ਸਿੰਘਾਂ ਨੂੰ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ, ਕਲਗੀਧਰ ਸੁਆਮੀ ਮਹਾਰਾਜ ਨੂੰ ਯਾਦ ਕਰਕੇ ਚੱਲਿਆ ਕਰੋ। ਫਿਰ ਸਤਿਗੁਰੂ ਜੀ ਮਹਾਰਾਜ ਬਾਂਹ ਫੜ ਕੇ ਰੱਖਦੇ ਆ ਤੇ ਖਾਲਸਾ ਜੀ ਮਿਹਰਾਂ ਦਾ ਹੱਥ ਜਿਹੜਾ ਸੀਸ ਤੇ ਰੱਖਦੇ ਆ, ਫਿਰ ਵਾਲ ਵੀ ਵਿੰਗਾ ਨਹੀਂ ਹੁੰਦਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਖਾਲਸਾ ਜੀ ਅਕਾਲ ਪੁਰਖ ਵਾਹਿਗੁਰੂ ਜੀ ਅੰਗ ਸੰਗ ਸਹਾਈ ਹੋ ਕੇ ਖੜਦੇ ਆ। ਸੋ ਇਹ ਜਿਹੜੀ ਹੱਡ ਬੀਤੀ ਹੈ, ਇਹਦੇ ਵਿੱਚੋਂ ਸਿੱਖਿਆ ਲੈਣੀ ਚਾਹੀਦੀ ਹੈ। ਜਦੋਂ ਆਪਾਂ ਵੀ ਬੱਸਾਂ 'ਚ ਸਫ਼ਰ ਕਰਦੇ ਹਾਂ ਜਾਂ ਮੋਟਰਸਾਈਕਲ ਤੇ ਜਾਂਦੇ ਹਾਂ ਤੇ ਖਾਲਸਾ ਜੀ ਸਾਨੂੰ ਚੁੱਪ ਚਪੀਤੇ ਹੁੰਨੇ ਆ ਨਾ ਆਪਾਂ, ਆਪਾਂ ਕਿਹੜਾ ਉਦੋਂ ਕੁਛ ਕਰਨਾ ਹੁੰਦਾ, ਆਪਾਂ ਉਸ ਵੇਲੇ ਮੁਖ 'ਚ ਵਾਹਿਗੁਰੂ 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 ਇਹ ਜਾਪ ਜਪ ਸਕਦੇ ਹਾਂ। ਗੁਰੂ ਨਾਨਕ ਸਾਹਿਬ ਜੀਆਂ ਨੂੰ ਯਾਦ ਕਰ ਸਕਦੇ ਹਾਂ, ਕਲਗੀਧਰ ਸੁਆਮੀ ਜੀ ਨੂੰ ਯਾਦ ਕਰ ਸਕਦੇ ਹਾਂ, ਸ਼ਹੀਦਾਂ ਸਿੰਘਾਂ ਦੇ ਨਾਮ ਜਪ ਸਕਦੇ ਹਾਂ ਖਾਲਸਾ ਜੀ। ਫਿਰ ਉਹਦੇ ਨਾਲ ਸਾਨੂੰ ਸੁੱਖ ਪ੍ਰਾਪਤ ਹੋਵੇਗਾ, ਸਾਡੀ ਰੱਖਿਆ ਹੋਵੇਗੀ, ਜਿਵੇਂ ਇਸ ਪਰਿਵਾਰ ਦੀ ਹੋਈ। ਤੇ ਬਹੁਤ ਖਾਲਸਾ ਜੀ ਸੁਣ ਕੇ ਇਹਦੇ ਵਿੱਚੋਂ ਦਾਸ ਨੂੰ ਵੀ ਕੁਝ ਸਿੱਖਣ ਨੂੰ ਮਿਲਿਆ ਕਿ ਜਿਸ ਵੇਲੇ ਵੀ ਸਫ਼ਰ ਤੇ ਜਾਓ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਮਹਾਰਾਜ ਜੀ ਰਾਹ ਪੈਂਡੇ ਸਹਾਈ ਹੋਣਾ, ਸਤਿਗੁਰੂ ਜੀ ਕਿਰਪਾ ਕਰਨੀ। ਜਿਹੜੇ ਪੁਰਾਣੇ ਗੁਰਸਿੱਖ ਸਨ ਉਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਸਨ, ਸੱਚੇ ਪਾਤਸ਼ਾਹ ਰਾਹ ਪੈਂਡੇ ਸਹਾਈ ਹੋਇਓ, ਇਸ ਕਾਰਜ ਵਾਸਤੇ ਚੱਲੇ ਹਾਂ, ਅੰਗ ਸੰਗ ਸਹਾਈ ਹੋ ਕੇ ਵਰਤਣਾ ਮਹਾਰਾਜ, ਬਾਹਰ ਰੱਖਿਆ ਕਰਨੀ।
ਆਪਣੇ ਖਾਲਸੇ ਦੀ, ਆਪਣੇ ਗੁਰੂ ਕੇ ਲਾਲਾਂ ਦੀ, ਮਹਾਰਾਜ ਆਪਣੇ ਬੱਚਿਆਂ ਦੀ ਜਿਹੜੀ ਇੱਜ਼ਤ ਪੱਤ ਰੱਖਣੀ, ਮਹਾਰਾਜ ਮੋਰਚੇ ਫਤਿਹ ਕਰਨੇ, ਸਤਿਗੁਰ ਕਿਰਪਾ ਕਰਨੀ, ਸੱਚ ਦੀ ਗਵਾਹੀ ਕਰਾਉਣੀ। ਇਹ ਅਰਦਾਸਾਂ ਕਰਕੇ ਗੁਰਸਿੱਖ ਪਿਆਰੇ ਘਰੋਂ ਚੱਲਿਆ ਕਰਦੇ ਸਨ। ਫਿਰ ਖਾਲਸਾ ਜੀ ਉਹਨਾਂ ਦੇ ਕਾਰਜ ਜਿਹੜੇ ਸੀ ਸਿੱਧ ਹੁੰਦੇ ਸੀ, ਕਦੇ ਵੀ ਵਿਗੜ ਨਹੀਂ ਸੀ ਪੈਂਦਾ। ਤੇ ਅੱਜ ਅੱਜ ਕਲਾ ਪਾ ਕੇ ਜਾਂਦੇ ਆ, ਲੜ ਕੇ ਜਾਂਦੇ ਆ, ਮਾਂ ਪਿਓ ਨਾਲ ਲੜ ਕੇ, ਮਾਂ ਪਿਓ ਬੱਚਿਆਂ ਨਾਲ ਲੜ ਕੇ, ਘਰ ਵਾਲੀ ਨਾਲ ਲੜ ਕੇ, ਘਰ ਵਾਲੀ ਵੀ ਖਾਲਸਾ ਜੀ ਕਲਾ ਕਰਕੇ ਘਰੋਂ ਤੋਰਦੀ ਹੈ, ਤੇ ਫਿਰ ਉਹ ਕਾਰਜ ਕਿੱਥੇ ਜਿਹੜੇ ਸਿੱਧ ਹੋਣੇ ਨੇ? ਉਹ ਕਾਰਜ ਤੇ ਫਿਰ ਖਾਲਸਾ ਜੀ ਵਿਘਨ ਹੀ ਪੈਣਗੇ ਨਾ ਉਹਦੇ ਵਿੱਚ। ਕਾਰਜ ਉੱਥੇ ਸਿੱਧ ਹੁੰਦੇ ਆ ਜਿੱਥੇ ਗੁਰੂ ਕਾ ਪਿਆਰਾ ਬਾਣੀ ਪੜ੍ਹ ਕੇ ਸਤਿਗੁਰਾਂ ਦੇ ਚਰਨਾਂ ਵਿੱਚੋਂ ਖੁਸ਼ੀ ਲੈ ਕੇ ਆਪਣੇ ਪਰਿਵਾਰ ਨੂੰ ਖਾਲਸਾ ਜੀ ਖੁਸ਼ ਰੱਖ ਕੇ ਜਾਵੇ। ਤੇ ਪਰਿਵਾਰ ਦਾ ਵੀ ਫਰਜ਼ ਹੈ ਜਿਹੜਾ ਬੰਦਾ ਘਰੋਂ ਚੱਲਿਆ ਹੈ। ਖਾਲਸਾ ਜੀ ਇੱਕ ਮੇਰੀ ਬੇਨਤੀ ਹੈ, ਦਾਸ ਕਰਨੀ ਚਾਹੁੰਦਾ। ਦੇਖੋ ਬੰਦਿਆਂ ਨੂੰ ਨਿੱਤ ਵਹੀਰਾਂ ਨੇ, ਚਲੋ ਬਾਹਰਲੀਆਂ ਕੰਟਰੀਆਂ ਵਿੱਚ ਤੇ ਦੋਵੇਂ ਜੀ ਕੰਮ ਕਰਦੇ ਨਾ, ਇੱਥੇ ਪੰਜਾਬ ਵਿੱਚ ਜ਼ਿਆਦਾ ਤੇ ਖਾਲਸਾ ਜੀ ਬੰਦਾ ਹੀ ਕੰਮ ਕਰਦਾ। ਦੇਖੋ ਜਿਹੜਾ ਮਨੁੱਖ ਘਰੋਂ ਜਾ ਰਿਹਾ, ਜਿਹੜਾ ਘਰੋਂ ਚੱਲ ਕੇ ਕਿਸੇ ਕਾਰਜ ਵਾਸਤੇ ਜਾ ਰਿਹਾ, ਖਾਸ ਕਰਕੇ ਬੀਬੀਆਂ ਨੂੰ ਬੇਨਤੀ ਹੈ ਤੇ ਖਾਲਸਾ ਜੀ ਆਪਣੇ ਘਰ ਵਾਲੇ ਨੂੰ ਜਾਂ ਆਪਣੇ ਵੀਰ ਨੂੰ ਜਾਂ ਆਪਣੇ ਪਿਓ ਨੂੰ, ਉਹਨੂੰ ਘਰੋਂ ਘੱਲੋ ਤੇ ਖੁਸ਼ ਘੱਲੋ। ਉਹਦੇ ਉਹਦੇ ਮਨ ਵਿੱਚੋਂ ਸਾਰੀਆਂ ਝੋਰੇ ਚਿੰਤਾ ਖਤਮ ਕਰਕੇ ਘੱਲੋ, ਕਿਉਂਕਿ ਪਤਾ ਨਹੀਂ ਖਾਲਸਾ ਜੀ ਜਿਹੜਾ ਜੀਵ ਘਰੋਂ ਗਿਆ ਹੈ ਉਹਨੇ ਵਾਪਸ ਆਉਣਾ ਕਿ ਨਹੀਂ ਆਉਣਾ, ਇਸ ਚੀਜ਼ ਦਾ ਪਤਾ ਨਹੀਂ ਹੁੰਦਾ। ਜਿਹੜਾ ਮਨੁੱਖ ਘਰੋਂ ਚੱਲ ਕੇ ਕਿਸੇ ਕਾਰਜ ਵਾਸਤੇ ਗਿਆ, ਉਹਨੇ ਬਾਅਦ ਚ ਵਾਪਸ ਘਰੇ ਆਉਣਾ ਹੈ ਜਾਂ ਨਹੀਂ ਆਉਣਾ। ਤੇ ਖਾਲਸਾ ਜੀ ਇਸ ਕਰਕੇ ਆਪਣੇ ਪਰਿਵਾਰ ਵਿੱਚ ਹਮੇਸ਼ਾ ਹਦਾਇਤ ਸਿੱਖੋ। ਘਰੋਂ ਜੇ ਕੋਈ ਜਾ ਰਿਹਾ ਹੈ ਨਾ, ਤੇ ਉਹਦੀ ਉਹਦੀ ਜਿਹੜੀ ਉਹਨੂੰ ਖੁਸ਼ ਕਰਕੇ, ਉਹਦੇ ਮਨ ਵਿੱਚੋਂ ਝੋਰੇ ਚਿੰਤਾ ਦੂਰ ਕਰਕੇ ਉਹਨੂੰ ਖੁਸ਼ ਕਰਕੇ ਇਸ ਘਰੋਂ ਜਾਣ ਦਿਓ ਵੀ ਜਾ ਭਾਈ ਹੁਣ ਤੇਰਾ ਮਹਾਰਾਜ ਕਾਰਜ ਸਵਰੇ ਸਵਾਰਨਗੇ। ਉਹਨੂੰ ਕਹਿ ਕੇ ਘੱਲੋ ਵੀ ਗੁਰੂ ਕਾ ਨਾਮ ਜਪ ਭਾਈ, ਕਲਾ ਪਾ ਕੇ ਨਾ ਘੱਲੋ। ਕਿਉਂਕਿ ਖਾਲਸਾ ਜੀ ਕਈ ਵਾਰ ਐਵੇਂ ਹੁੰਦਾ ਕਿ ਬੀਬੀਆਂ ਘਰ ਵਾਲਿਆਂ ਨੂੰ ਜਾਂ ਭਰਾਵਾਂ ਨੂੰ, ਵੀਰਾਂ ਨੂੰ ਜਾਂ ਮਾਂ ਪਿਓ ਨੂੰ ਆਪਾਂ ਕਲਾ ਪਾ ਕੇ ਖਾਲਸਾ ਜੀ ਦੁਖੀ ਕਰਕੇ ਘਰੋਂ ਘੱਲਦੇ ਹਾਂ, ਤੇ ਐਸੀ ਫਿਰ ਸਾਡੇ ਉੱਤੇ ਕਲੰਕ ਲੱਗ ਜਾਂਦਾ ਕਰਮਾਂ ਦਾ ਕਿ ਉਹ ਜੀਵ ਘਰੇ ਮੁੜਦੇ ਨਹੀਂ, ਤੇ ਸਾਰੀ ਉਮਰ ਬੰਦਾ ਝੋਰਾ ਕਰਦਾ ਕਿ ਮੈਂ ਉਹਨੂੰ ਗਲਤ ਬੋਲਿਆ ਸਾਂ। ਸੋ ਇਸ ਕਰਕੇ ਮਹਾਰਾਜ ਸਦਾ ਕਹਿੰਦੇ ਆ ਵੀ ਭਾਈ ਫਿੱਕਾ ਨਹੀਂ ਬੋਲਣਾ ਚਾਹੀਦਾ, ਫਿੱਕਾ ਕਦੇ ਨਹੀਂ ਬੋਲਣਾ ਚਾਹੀਦਾ, ਮਿੱਠਾ ਹੀ ਬੋਲਣਾ ਚਾਹੀਦਾ ਹੈ, ਉਹਦੇ ਵਿੱਚ ਲਾਭ ਹੈ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ ਸਾਰਿਆਂ ਨੂੰ। ਸਤਿਗੁਰੂ ਕਲਗੀਧਰ ਸਵਾਮੀ ਜੀ ਮਿਹਰਾਂ ਕਰਕੇ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।